ਪਰਿਵਾਰ ਹੈਗਾ ਸੀ ਪੂਰਾ?
ਹਾਂ, ਮੇਰੇ ਫਰੈਂਡ ਸੀ, ਮੇਰੇ ਤਾਏ ਚਾਚੇ ਦੇ ਮੁੰਡੇ ਸੀ।
ਕਿੱਥੋਂ ਆ ਰਹੇ ਸੀ?
ਆਹੇ।
ਬਲਾਸਟ ਹੋ ਗਿਆ ਗੱਡੀ 'ਚ, ਟੈਂਕੀ ਬਲਾਸਟ ਹੋ ਗਈ ਹੈ। ਟੈਂਕੀ ਬਲਾਸਟ ਹੋਈ ਪੂਰੀ ਜ਼ੋਰਦਾਰ।
ਇੱਕ ਲੜਕੀ ਦੀ ਗੱਲ।
ਭਾਈ, ਕੀ ਨਾਂ ਜੀ ਆਪਣਾ?
ਰਿਸ਼ੀ ਕਿਸ਼ੋਰ।
ਤੇ ਕਿੱਥੋਂ ਆਏ ਜੀ?
ਮੈਂ ਜੰਮੂ ਤੋਂ।
ਜੰਮੂ ਤੋਂ। ਗੱਡੀ ਕਿਹੜੀ ਹੈਗੀ ਤੁਹਾਡੀ?
ਥਾਰ।
ਤੇ ਕੀ ਹੋਇਆ ਕੀ ਗੱਡੀ ਦੇ?
ਗੱਡੀ ਨੂੰ ਮਤਲਬ ਕਿ ਤੇਲ ਦੀ ਟੈਂਕੀ ਲੀਕ ਸੀ, ਉਹਦੀ ਪਾਈਪ ਖੁੱਲੀ ਤੇ ਮਤਲਬ ਕਿ ਪੂਰੀ ਫੁੱਲ ਟੈਂਕੀ ਕਰਾਈ ਤੇ ਜਿਸ ਤਰ੍ਹਾਂ ਪਾਈਪ ਖੁੱਲੀ ਤੇ ਉਸ ਤਰ੍ਹਾਂ ਹੀ ਕੀ ਹੋਇਆ, ਮਤਲਬ ਕਿ ਅੱਗ ਧੂੰਆਂ ਆਇਆ ਤੇ ਇਹਨੇ ਅੱਗ ਹੀ ਉਸੇ ਟਾਈਮ ਅੱਗ ਫੜ ਲਈ। ਫਿਰ ਇਹਨੇ ਡਾਈਆਂ ਮਾਰੀਆਂ ਬਾਹਰ।
ਕਿੰਨੇ ਜਣੇ ਸਵਾਰ ਹੈਗੇ ਸੀ ਗੱਡੀ ਦੇ ਵਿੱਚ?
ਤਿੰਨ ਜਣੇ।
ਪਰਿਵਾਰ ਹੈਗਾ ਸੀ ਪੂਰਾ?
ਹਾਂ, ਮੇਰੇ ਫਰੈਂਡ ਸੀ, ਮੇਰੇ ਤਾਏ ਚਾਚੇ ਦੇ ਮੁੰਡੇ ਸੀ।
ਕਿੱਥੋਂ ਆ ਰਹੇ ਸੀ?
ਆਹੇ।
ਬਲਾਸਟ ਹੋ ਗਿਆ ਗੱਡੀ 'ਚ, ਟੈਂਕੀ ਬਲਾਸਟ ਹੋ ਗਈ ਹੈ। ਟੈਂਕੀ ਬਲਾਸਟ ਹੋਈ ਪੂਰੀ ਜ਼ੋਰਦਾਰ। ਇਹ ਭਾਜੀ ਗੱਡੀ?
ਤਿੰਨ ਜਣੇ।
ਕਿੱਥੋਂ ਆ ਰਹੇ ਸੀ?
ਅਸੀਂ ਆ ਰਹੇ ਸੀ, ਕੀ ਜਗ੍ਹਾ ਦਾ ਨਾਂ, ਅਸੀਂ ਗੋਲਡਨ ਟੈਂਪਲ ਤੋਂ ਆਏ ਕਰਦੇ ਸੀ।
ਗੋਲਡਨ ਟੈਂਪਲ ਆਏ ਤੇ ਕਿੱਥੇ ਜਾ ਰਹੇ ਸੀ?
ਘਰ ਜਾਏ ਕਰਦੇ ਸੀ।
ਘਰ ਵਾਪਸ ਜਾ ਰਹੇ ਸੀ?
ਹਾਂਜੀ।
ਕਿਹੜੀ ਜਗ੍ਹਾ?
ਜੰਮੂ।
ਜੰਮੂ ਜਾ ਰਹੇ ਸੀ। ਹੁਣ ਕੀ ਕਾਰਨ ਕੀ ਲੱਗਦਾ ਗੱਡੀ ਦੇ ਵਿੱਚ ਅੱਗ ਲੱਗਣ ਨੂੰ?
ਤੇਲ ਦੀ ਟੈਂਕੀ ਲੀਕ ਹੋਈ ਹੈ ਤੇ ਉਹਨੇ ਯਕਦਮ ਅੱਗ ਫੜ ਲਈ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋਇਆ?
ਹਾਂ, ਪੂਰੀ ਗੱਡੀ ਵੈਨਿਸ਼ ਹੋ ਗਈ ਹੈ।
ਨਹੀਂ, ਕਿਸੇ ਕੋਈ ਬੰਦੇ ਦਾ ਕੋਈ ਛਾਲ ਮਾਰ ਕੇ ਜਾਨ ਬਚਾ ਲਈ?
ਬਣਾ ਹੀ ਡਾਈ ਮਾਰ ਛੜੀ ਸੀ ਵਿੱਚ। ਹਾਂ, ਜਾਨ ਬਚਾ ਲਈ।
ਠੀਕ ਹੈ ਭਾਜੀ।
ਹਾਂਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਕਿੱਥੋਂ ਆ ਰਹੇ ਭਾਜੀ?
ਭਾਜੀ, ਆਪਾਂ ਹਰਿਮੰਦਰ ਸਾਹਿਬ ਗਏ ਸੀ ਘੁੰਮਣ ਵਾਸਤੇ, ਮੱਥਾ ਮੁੱਥਾ ਟੇਕਣ ਗਏ ਸੀ ਤੇ ਅਸੀਂ ਬਸ ਥਾਰ ਭਾਜੀ, ਥਾਰ ਆਪਣੀ ਨਵੀਂ ਫਰੈਸ਼ ਸੀਗੀ ਹੈਗੀ ਅਜੇ, ਮਤਲਬ ਕਿ 5-7 ਦਿਨ ਹੋਇਆ ਲਏ ਉਹਨੂੰ।
ਹਾਂਜੀ। ਗੱਡੀ ਕਿਹੜੀ ਹੈਗੀ ਤੁਹਾਡੀ? ਹਾਂਜੀ, ਠੀਕ ਹੈ, ਠੀਕ ਹੈ,
ਤੇ ਆਪਾਂ ਹਰਿਮੰਦਰ ਸਾਹਿਬ ਤੋਂ ਆ ਰਹੇ ਸੀਗੇ ਤੇ ਤਿੰਨ ਜਣੇ ਗਏ ਆਪਾਂ ਤੇ ਬੜੀ ਮੁਸ਼ਕਲ ਨਾਲ ਭਾਈ ਜਾਨ ਬਚਾ ਕੇ ਨਿਕਲੇ ਆਪਾਂ, ਨਹੀਂ ਤੇ ਸਾਡਾ ਵੀ ਮੁਸ਼ਕਲ ਹੀ ਸੀ।
ਠੀਕ ਹੈ। ਫਾਇਰ ਬ੍ਰਿਗੇਡ ਨੂੰ ਕਾਲ ਕੀਤੀ?
ਭਾਈ, ਕਾਫੀ ਖੋਲ ਕੀਤੀ ਆ ਤੇ ਅੱਜ ਤੱਕ ਕੋਈ ਪੁੱਜਿਆ ਨਹੀਂ ਭਾਈ।
ਕਿੰਨੀ ਕੁ ਦੇਰ ਹੋ ਗਈ ਗੱਡੀ ਨੂੰ ਅੱਗ ਲੱਗੇ?
ਭਾਈ, ਮੈਨੂੰ ਲੱਗਦਾ ਹੁਣ ਤੇ ਅੱਧਾ ਘੰਟੇ ਤੋਂ ਕਾਫੀ ਉੱਪਰ ਟਾਈਮ ਹੋ ਗਿਆ, ਘੰਟਾ ਹੀ ਹੋਣ ਲੱਗਾ ਭਾਈ ਹੁਣ, ਤੇ ਅੱਜ ਤੱਕ ਕੋਈ ਪੁੱਜਿਆ ਨਹੀਂ ਭਾਜੀ।
ਹਾਂਜੀ।
ਹਾਂਜੀ, ਪੂਰੀ ਗੱਡੀ ਖਤਮ ਹੋ ਗਈ ਭਾਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਤੁਸੀਂ ਦੇਖ ਹੀ ਸਕਦੇ ਹੋ ਭਾਈ, ਪੂਰਾ ਪ੍ਰਸ਼ਾਸਨ ਦੇਖ ਰਿਹਾ ਇੱਥੇ ਲਾਗੇ, ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਹੈਗਾ ਭਾਈ ਜੋ ਵੀ ਹੈਗਾ ਹਨਾ। ਤੇ ਬਾਕੀ ਨਵੀਂ ਗੱਡੀ ਹਲੇ ਕੋਈ ਇਹ ਵੀ ਨਹੀਂ ਹੈਗਾ ਕਿ ਸਾਲ ਹੋਇਆ ਚਲੀ ਦੀ, 2 ਸਾਲ ਹੋਇਆ ਚਲੀ ਦੀ, ਜਾਂ ਇੱਥੇ ਕੋਈ ਐਕਸਟਰਾ ਕੰਮ ਹੋਇਆ ਜਾਂ ਜਿੱਦਾਂ ਵੀ ਹਨਾ। ਤੇ ਇਹ ਬਿਲਕੁਲ ਫਰੈਸ਼ ਗੱਡੀ ਆ ਭਾਜੀ, ਦੇਖ ਸਕਦੇ ਹੋ ਹਲੇ ਫਰੈਸ਼ ਗੱਡੀ, ਹਲੇ ਬਿੱਲ ਪਏ ਆ, ਸਾਰਾ ਕੁਝ ਪਿਆ ਹਲੇ, ਮਤਲਬ ਕਿ 9-10 ਤਰੀਕ ਨੂੰ ਲਈ ਆ ਗੱਡੀ ਨਵੀਂ ਤੇ ਮਤਲਬ ਕਿ ਖਤਮ ਹੋ ਗਈ ਬਿਲਕੁਲ ਹੀ ਹਨਾ।
ਨਵੀਂ ਗੱਡੀ ਨੂੰ ਹੀ ਅੱਗ ਲੱਗ ਗਈ।
ਇੰਨਾ ਸਪੇਅਰ ਪਾਰਟ ਮਾੜਾ ਕਿੱਦਾਂ ਹੋ ਸਕਦਾ ਹਨਾ? ਤੇ ਮਤਲਬ ਕਿ ਇੰਨੇ ਪੈਸੇ ਲੱਗੇ ਆ ਵੀ ਫਿਰ ਵੀ ਦੇਖ ਸਕਦਾ ਹਨਾ ਭਾਈ।
ਇਹ ਰਿਸ਼ੀ ਕਿਸ਼ੋਰ ਕੋਈ ਜੰਮੂ ਤੋਂ ਆਏ ਨੇ। ਇਹ ਆਪਣੀ ਥਾਰ ਗੱਡੀ ਤੇ ਲੈ ਕੇ ਜਾ ਰਹੇ ਤੇ ਇਹਨਾਂ ਕਿਤੇ ਗੱਡੀ ਇੱਥੋਂ ਅਗਲੋਂ ਪੈਪ ਲੱਥ ਗਈ ਆ ਤੇ ਸਰਕਟ ਹੋ ਗਿਆ ਤੇ ਉਹਦੇ ਨਾਲ ਅੱਗ ਲੱਗ ਗਈ ਇਹਨਾਂ ਨੂੰ। ਆਹ ਫਾਇਰ ਬ੍ਰਿਗੇਡ ਗੱਡੀ ਆ ਗਈ ਹੈ ਜੀ। ਹਾਂਜੀ।
ਹਾਂਜੀ, ਤੇ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਉਹਦਾ। ਉਹ ਇੱਕ ਸਾਈਡ ਨੂੰ ਕਰੀ। ਹਾਂਜੀ।
ਸਰ, ਕਿਹੜੀ ਜਗ੍ਹਾ ਤੇ ਅੱਗ ਲੱਗੀ ਆ?
ਇਹ ਕੰਪਨੀ ਬਾਗ ਆ ਜੀ।
ਠੀਕ ਹੈ ਜੀ।
ਕੰਪਨੀ ਬਾਗ ਦੇ ਬਾਹਰ।